ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅਕਸਰ ਮਨੀ ਪਲਾਂਟ ਦੇ ਬਾਰੇ ਬਹੁਤ ਸਾਰੇ ਲੋਕ ਸਵਾਲ ਕਰਦੇ ਹਨ ਕਿ ਮਨੀ ਪਲਾਂਟ ਦਾ ਜਿਹੜਾ ਪੌਦਾ ਹੈ, ਵੇਲ ਹੈ, ਇਸ ਨੂੰ ਘਰ ਦੇ ਵਿੱਚ ਰੱਖਣ ਦੇ ਨਾਲ ਪੈਸੇ ਦੇ ਵਿੱਚ ਵਾਧਾ ਹੁੰਦਾ ਹੈ, ਬਰਕਤ ਪੈਂਦੀ, ਜਾਂ ਸਿਰਫ ਇਹ ਇੱਕ ਵਹਿਮ ਭਰਮ ਹੈ, ਸੁਣੀਆਂ ਸੁਣਾਈਆਂ ਗੱਲਾਂ ਹਨ। ਸੰਗਤ ਜੀ, ਇਸੇ ਹੀ ਵਿਸ਼ੇ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਸੀਂ ਸਾਰੇ ਹੀ ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਮਨੀ ਪਲਾਂਟ ਨਾਂ ਦਾ ਇੱਕ ਪੌਦਾ ਹੁੰਦਾ ਹੈ। ਇਸ ਨੂੰ ਪੈਸੇ ਦੇਣ ਵਾਲੇ ਪੌਦੇ ਦੇ ਨਾਂ ਤੋਂ ਲੋਕ ਜਾਣਦੇ ਨੇ, ਪਰ ਇਸ ਨੂੰ ਪੈਸੇ ਲੱਗਦੇ ਤਾਂ ਨਹੀਂ, ਪਰ ਬਹੁਤ ਸਾਰੇ ਲੋਕ ਇਹ ਮੰਨਦੇ ਹਨ ਕਿ ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਮੰਨਦੇ ਨੇ ਲੋਕ, ਲੋਕਾਂ ਦੀ ਕੀ ਵਿਚਾਰਧਾਰਾ ਹੈ, ਕੀ ਮੰਨਦੇ ਨੇ ਲੋਕ ਤੇ ਲੋਕਾਂ ਦੀ ਕੀ ਵਿਚਾਰਧਾਰਾ ਹੈ, ਫਿਰ ਆਪਾਂ ਇਸ ਵਿਸ਼ੇ ਤੇ ਗੱਲ ਕਰਦੇ ਹਾਂ। ਸੰਗਤ ਜੀ, ਇਹ ਸੱਚ ਹੈ ਜਾਂ ਵਹਿਮ ਭਰਮ, ਤੇ ਆਪਾਂ ਇਸ ਤੋਂ ਕੀ ਸਿੱਖਿਆ ਲੈਣੀ ਹੈ? ਪੁਰਾਣਿਕ ਗ੍ਰੰਥਾਂ ਦੇ ਵਿੱਚ ਪੁਰਾਣੀਆਂ ਜਿਹੜੀਆਂ ਮਾਤਾਵਾਂ ਹਨ, ਉਹਨਾਂ ਦੇ ਹਿਸਾਬ ਕਿਤਾਬ ਦੇ ਨਾਲ ਮਨੀ ਪਲਾਂਟ ਦੇ ਪੌਦੇ ਨੂੰ ਸੁੱਖ ਸਮਰਿੱਧੀ ਦੇ ਸੁੱਖ ਸਮਰਿੱਧੀ ਦੇਣ ਵਾਲਾ ਪੌਦਾ ਮੰਨਿਆ ਜਾਂਦਾ ਹੈ। ਪੁਰਾਣਿਕ ਗ੍ਰੰਥਾਂ ਦੇ ਹਿਸਾਬ ਦੇ ਨਾਲ ਕਿਹਾ ਜਾਂਦਾ ਹੈ ਕਿ ਜਿਸ ਘਰ ਦੇ ਵਿੱਚ ਮਨੀ ਪਲਾਂਟ ਦੇ ਪੌਦੇ ਹੋਣਗੇ, ਉਸ ਘਰ ਵਿੱਚ ਬਰਕਤ ਦੀ ਕਦੇ ਕੋਈ ਕਮੀ ਨਹੀਂ ਆ ਸਕਦੀ। ਪਰ ਲੋਕ ਫਿਰ ਉਹਨਾਂ ਲੋਕਾਂ ਨੂੰ ਇਹ ਸਵਾਲ ਕਰਦੇ ਨੇ ਕਿ ਸਾਡੇ ਘਰ ਤਾਂ ਬਗੀਚੇ ਭਰੇ ਪਏ ਹਨ, ਸਾਡੇ ਘਰ ਭਾਵ ਕਿ ਪੈਸੇ ਦੀ ਬਹੁਤ ਘਾਟ ਹੈ, ਕਮੀ ਹੈ। ਫਿਰ ਉਹ ਲੋਕ ਅੱਗੋਂ ਉੱਤਰ ਦਿੰਦੇ ਹਨ ਕਿ ਭਾਈ ਤੁਸੀਂ ਮਨੀ ਪਲਾਂਟ ਦਾ ਪੌਦਾ ਲਗਾਇਆ ਕਿਵੇਂ ਹੈ? ਪੁਰਾਣੇ ਗ੍ਰੰਥਾਂ ਦੇ ਮੁਤਾਬਕ, ਮਾਨਤਾਵਾਂ ਦੇ ਮੁਤਾਬਕ ਕੀ ਕਰੀਏ ਤੇ ਕੀ ਨਾ ਕਰੀਏ, ਇਹ ਸਭ ਮਹੱਤਵਪੂਰਨ ਗੱਲਾਂ ਹਨ ਤਾਂ ਕਿ ਚੰਗੇ ਨਤੀਜੇ ਮਿਲਣ ਤੇ ਗਲਤ ਨਤੀਜੇ ਨਾ ਮਿਲਣ। ਪਹਿਲਾਂ ਸੰਗਤ ਜੀ, ਆਪਾਂ ਗੱਲ ਕਰਦੇ ਹਾਂ ਮਾਨਤਾਵਾਂ ਦੀ ਕਿ ਕੀ ਕਹਿੰਦੇ ਹਨ। ਉਹ ਕਹਿੰਦੇ ਨੇ ਕਿ ਹਮੇਸ਼ਾ ਚੋਰੀ ਕਰਕੇ ਮਨੀ ਪਲਾਂਟ ਲਗਾਓ, ਹਾਲਾਂਕਿ ਚੋਰੀ ਕਰਨਾ ਪਾਪ ਹੈ, ਮਾੜੀ ਗੱਲ ਹੈ। ਫਿਰ ਵੀ ਉਹ ਕਹਿੰਦੇ ਹਨ ਕਿ ਅਮੀਰ ਬੰਦੇ ਦੇ ਘਰ ਦੇ ਜਿਸ ਦੇ ਘਰ ਇਹ ਲੱਗਾ ਹੋਵੇ, ਉਸ ਨੂੰ ਬੇਨਤੀ ਕਰੋ ਕਿ ਸਾਨੂੰ ਮਨੀ ਪਲਾਂਟ ਦਾ ਪੌਦਾ ਦੇ ਦੇਵੇ ਕਿ ਅਸੀਂ ਆਪਣੇ ਘਰ ਲਗਾਉਣਾ ਹੈ। ਜੇ ਉਹ ਨਹੀਂ ਮੰਨਦਾ ਤਾਂ ਫਿਰ ਉਸ ਦਾ ਇੱਕ ਪੱਤਾ ਜਾਂ ਫਿਰ ਉਸ ਦੀ ਇੱਕ ਟਹਿਣੀ ਜਾਂ ਉਸ ਦੀ ਇੱਕ ਜੜ੍ਹ ਲੈ ਕੇ ਲੈ ਕੇ ਜਾ ਸਕਦੇ ਹੋ, ਕਿਉਂਕਿ ਜੜ੍ਹ ਤੋਂ ਲੱਗਣ ਵਾਲਾ ਪੌਦਾ ਹੈ ਅਤੇ ਲਓ ਚੋਰੀ ਦਾ, ਅਮੀਰ ਬੰਦੇ ਦਾ ਚੋਰੀ ਦਾ ਕਰਕੇ ਲਗਾਓ। ਇਹ ਪੁਰਾਣਿਕ ਮਾਨਤਾਵਾਂ ਕਹਿੰਦੀਆਂ ਹਨ। ਪੁਰਾਣੇ ਗ੍ਰੰਥ ਕਹਿੰਦੇ ਹਨ ਕਿ ਹਮੇਸ਼ਾ ਸੁਖੀ, ਅਮੀਰ ਅਤੇ ਸਮਰਿੱਧੀ ਵਾਲੇ ਬੰਦੇ ਦੇ ਘਰੋਂ ਲੈ ਕੇ ਜਾਓ ਤਾਂ ਜੋ ਤੁਹਾਡੇ ਘਰ ਉਹ ਜਿਹੜਾ ਹਿੱਸਾ ਪੈ ਜਾਵੇ। ਉਹ ਕਹਿੰਦੇ ਹਨ ਕਿ ਨਰਸਰੀ ਵਿੱਚੋਂ ਲਿਆਂਦਾ ਮਨੀ ਪਲਾਂਟ ਦਾ ਪੌਦਾ ਉਹ ਨਤੀਜੇ, ਉਹ ਰਿਜ਼ਲਟ ਨਹੀਂ ਦਿੰਦਾ। ਇਸ ਗੱਲ ਨੂੰ ਖਾਸ ਤੌਰ ਤੇ ਧਿਆਨ ਦੇ ਵਿੱਚ ਰੱਖੋ। ਸੋ ਇਹ ਤਾਂ ਹੋ ਗਿਆ ਪੌਦਾ ਲੈ ਕੇ ਕਿੱਥੋਂ ਆਉਣਾ ਹੈ। ਅਗਲੀ ਗੱਲ ਸੰਗਤ ਜੀ, ਲੋਕ ਸਵਾਲ ਇਹ ਕਰਦੇ ਨੇ ਕਿ ਸ਼ਾਸਤਰਾਂ ਦੇ ਵਿੱਚ ਜਵਾਬ ਦਿੰਦੇ ਹਨ, ਸਵਾਲ ਉਹਨਾਂ ਦੇ ਇਹ ਹੁੰਦੇ ਹਨ ਕਿ ਲਗਾਈਏ ਘਰ ਦੇ ਕਿਹੜੇ ਪਾਸੇ? ਤਾਂ ਇਸ ਦਾ ਜਵਾਬ ਪੁਰਾਣੇ ਗ੍ਰੰਥਾਂ ਵਿੱਚ ਲਿਖਿਆ ਹੈ ਕਿ ਆਪਣੇ ਘਰ ਦੇ ਵਿੱਚ ਦੱਖਣ ਪੂਰਬੀ ਪਾਸੇ ਲਗਾਓ। ਦੱਖਣ ਪੂਰਬੀ ਭਾਵ ਕਿ ਜਿਹੜੀ ਗੁੱਠ ਬਣਦੀ ਹੈ ਘਰ ਦੀ, ਉੱਥੇ ਲਾਓ। ਇਹ ਪੁਰਾਣੇ ਗ੍ਰੰਥਾਂ ਵਿੱਚ ਉੱਤਰ ਹੈ। ਜਾਂ ਤਾਂ ਘਰ ਦੇ ਬਿਲਕੁਲ ਦੱਖਣ ਪੂਰਬ ਦਿਸ਼ਾ ਵੱਲ ਲਗਾਓ ਜਾਂ ਫਿਰ ਘਰ ਦਾ ਜਿਹੜਾ ਹਾਲ ਹੈ ਤੁਹਾਡਾ ਉਸ ਦੇ ਅੰਦਰਲੇ ਪਾਸੇ ਲਗਾ ਦਿਓ, ਕਿਸੇ ਛੋਟੇ ਜਿਹੇ ਭਾਂਡੇ ਦੇ ਵਿੱਚ, ਗਮਲੇ ਦੇ ਵਿੱਚ, ਚਾਹੇ ਕੱਚ ਦੀ ਬੋਤਲ ਦੇ ਵਿੱਚ, ਕਿਉਂਕਿ ਇਹ ਜਿਹੜਾ ਪੌਦਾ ਹੈ ਇਹ ਪਾਣੀ ਦੇ ਵਿੱਚ ਹੋ ਜਾਂਦਾ ਹੈ ਤੇ ਮਿੱਟੀ ਦੇ ਵਿੱਚ ਵੀ ਹੋ ਜਾਂਦਾ ਹੈ। ਇੱਥੇ ਫਿਰ ਕਈ ਲੋਕਾਂ ਨੇ ਇਹ ਸਵਾਲ ਕੀਤਾ ਸੀ ਕਿ ਇਹ ਇਹ ਉੱਪਰ ਵੱਲ ਨੂੰ ਕਰਕੇ ਲਗਾਉਣਾ ਹੈ ਕਿਉਂਕਿ ਇਹ ਵੇਲ ਇਸ ਨੂੰ ਫੈਲਣਾ ਚਾਹੀਦਾ ਹੈ। ਤਾਂ ਇਸ ਦਾ ਜਵਾਬ ਪੁਰਾਣਿਕ ਮਾਨਤਾਵਾਂ ਦੇ ਗ੍ਰੰਥਾਂ ਦੇ ਵਿੱਚ ਇਹ ਦੱਸਿਆ ਹੈ ਕਿ ਕਹਿੰਦੇ ਹਨ ਕਿ ਹਮੇਸ਼ਾ ਇਸ ਨੂੰ ਕਿਸੇ ਡੋਰੀ ਨਾਲ ਬੰਨ੍ਹ ਕੇ ਜਾਂ ਫਿਰ ਆਪਣੇ ਘਰਾਂ ਦੇ ਵਿੱਚ ਮਜ਼ਬੂਤ ਪਲਾਸਟਿਕ ਵਾਲੇ ਧਾਗੇ ਹੁੰਦੇ ਨੇ ਜਾਂ ਕੋਈ ਮੋਟੀ ਰੱਸੀ ਹੁੰਦੀ ਹੈ, ਹਮੇਸ਼ਾ ਉਸ ਦੇ ਨਾਲ ਬੰਨ੍ਹ ਕੇ ਉੱਪਰ ਵੱਲ ਨੂੰ ਟੰਗ ਦਿਓ ਤਾਂ ਕਿ ਉਹ ਉਤਾਂਹ ਵੱਲ ਨੂੰ ਜਾਵੇ। ਉਤਾਂਹ ਵੱਲ ਨੂੰ ਭਾਵ ਕਿ ਤਰੱਕੀ ਵੱਲ ਨੂੰ ਜਾਵੇ। ਇਹ ਜਵਾਬ ਹੈ ਪੁਰਾਣਿਕ ਮਾਨਤਾਵਾਂ ਦਾ। ਜ਼ਮੀਨ ਤੇ ਫੈਲਣ ਤੋਂ ਭਾਵ ਹੈ ਕਿ ਜੇਕਰ ਇਹ ਨੀਚੇ ਹੀ ਫੈਲਿਆ ਰਹੇਗਾ ਤਾਂ ਤੁਹਾਡਾ ਕੰਮ ਵੀ ਉੱਥੇ ਹੀ ਘੁੰਮਣ ਘੇਰੀ ਵਿੱਚ ਪਿਆ ਰਹੇਗਾ। ਹੁਣ ਆਪਾਂ ਇਸ ਚੀਜ਼ ਦੀ ਵਿਚਾਰ ਕਰਨ ਦੇ ਲਈ ਪੁਸਤਕਾਂ ਪੜ੍ਹੀਆਂ, ਕਈ ਸਿਆਣਿਆਂ ਦੀ ਰਾਏ ਵੀ ਲਈ ਕਿ ਕੀ ਕਾਰਨ ਹੈ ਮਨੀ ਪਲਾਂਟ ਨੂੰ ਸੁੱਖ ਸਮਰਿੱਧੀ ਵਾਲਾ ਪੌਦਾ ਮੰਨਿਆ ਜਾਂਦਾ ਹੈ, ਕਿਉਂਕਿ ਸਾਡੇ ਇੱਥੇ ਤਾਂ ਇਸ ਚੀਜ਼ ਨੂੰ ਵਹਿਮ ਭਰਮ ਮੰਨਿਆ ਜਾਂਦਾ ਹੈ। ਦੇਖੋ, ਜੋ ਵੀ ਤੁਹਾਨੂੰ ਪਹਿਲਾਂ ਗੱਲਬਾਤ ਦੱਸੀ ਹੈ ਕਿ ਜੇਕਰ ਇਹ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਇਸ ਨੂੰ ਮੰਨ ਵੀ ਸਕਦੇ ਹੋ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਤੁਸੀਂ ਇਸ ਨੂੰ ਵਹਿਮ ਭਰਮ ਵੀ ਮੰਨ ਸਕਦੇ ਹੋ। ਗੱਲਾਂ ਦੋਵੇਂ ਹਨ। ਹੁਣ ਅਸੀਂ ਤੁਹਾਨੂੰ ਜਿਹੜੀ ਆਪ ਪੜਤਾਲ ਉਹਦਾ ਸਿੱਟਾ ਵੀ ਕੱਢ ਕੇ ਦੱਸਦੇ ਹਾਂ ਕਿ ਕੀ ਕਾਰਨ ਹੈ ਇਸ ਨੂੰ ਸੁੱਖ ਸਮਰਿੱਧੀ ਵਾਲਾ ਪੌਦਾ ਕਿਉਂ ਮੰਨਿਆ ਜਾਂਦਾ ਹੈ।
ਸਾਧ ਸੰਗਤ ਜੀ, ਇੱਕ ਗੱਲ ਤਾਂ ਬੜੀ ਸਾਫ਼ ਹੈ ਕਿ ਕਿਸੇ ਦੇ ਘਰ ਮਨੀ ਪਲਾਂਟ ਲਿਆਉਣ ਦੇ ਨਾਲ ਉਹਨੂੰ ਮਨੀ ਪਲਾਂਟ ਨੇ ਪੈਸੇ ਨਹੀਂ ਦੇਣ ਲੱਗ ਜਾਣਾ। ਉਸ ਮਨੀ ਪਲਾਂਟ ਦੇ ਪੱਤਿਆਂ ਦੀ ਥਾਂ ਤੇ ਪੱਤੇ ਹੀ ਰਹਿਣੇ ਹਨ, ਨੋਟ ਨਹੀਂ ਲੱਗਣਗੇ। ਦੂਜੀ ਗੱਲ ਇਹ ਕਿ ਜਿੰਨੀ ਮਿਹਨਤ ਕਰਾਂਗੇ ਆਪਾਂ, ਸਾਨੂੰ ਓਨਾ ਹੀ ਫਲ ਮਿਲੇਗਾ, ਸਾਡੀ ਮਿਹਨਤ ਦਾ ਸਾਨੂੰ ਪੈਸਾ ਮਿਲੇਗਾ। ਹੁਣ ਕਾਰਨ ਕੀ ਹੈ? ਇਹਦਾ ਜਿਹੜਾ ਪੱਤਾ ਹੁੰਦਾ ਹੈ, ਤੁਸੀਂ ਧਿਆਨ ਨਾਲ ਦੇਖ, ਦਿਲ ਦੀ ਸ਼ੇਪ ਦਾ ਹੁੰਦਾ ਹੈ ਤੇ ਦਿਲ ਦਾ ਆਕਾਰ ਹੁੰਦਾ ਹੈ ਹਾਰਟ ਸ਼ੇਪ। ਕਹਿੰਦੇ ਨੇ ਇਸ ਨੂੰ ਵਿਗਿਆਨਿਕ ਤੌਰ ਤੇ ਪ੍ਰਮਾਣਿਕ ਹੈ ਕਿ ਜਿਹੜਾ ਇਹ ਪੱਤਾ ਹੈ, ਇਹ ਰੇਡੀਏਸ਼ਨ ਜਿਹੜੀਆਂ ਹੁੰਦੀਆਂ ਨੇ, ਖਤਰਨਾਕ ਜੋ ਕਿਰਨਾਂ ਹੁੰਦੀਆਂ ਨੇ, ਹਾਰਮਫੁਲ ਰੇਡੀਏਸ਼ਨ ਜਿਹੜੀਆਂ ਆਪਣੇ ਟੀਵੀ ਦੇ ਵਿੱਚੋਂ ਨਿਕਲਦੀਆਂ ਨੇ, ਲੈਪਟਾਪ ਦੇ ਵਿੱਚੋਂ ਨਿਕਲਦੀਆਂ ਨੇ, ਮੋਬਾਈਲ ਦੇ ਵਿੱਚੋਂ ਨਿਕਲਦੀਆਂ ਨੇ, ਜਾਂ ਘਰ ਵਿੱਚ ਆਪਾਂ ਹੋਰ ਜਿਹੜੀਆਂ ਵੀ ਬਿਜਲੀ ਦਾ ਸਮਾਨ ਰੱਖਿਆ ਹੈ, ਉਹਨਾਂ ਦੇ ਵਿੱਚੋਂ ਨਿਕਲਣ ਵਾਲੀਆਂ ਖਤਰਨਾਕ ਕਿਰਨਾਂ ਨੂੰ ਸੋਖਣ ਦਾ ਕੰਮ ਕਰਦਾ ਹੈ। ਸੋ ਇਹ ਗੱਲ ਇਸ ਲਈ ਕਹੀ ਜਾਂਦੀ ਹੈ, ਇਸ ਕਰਕੇ ਇਸ ਨੂੰ ਸਮਰਿੱਧੀ ਵਾਲਾ ਪੌਦਾ ਮੰਨਿਆ ਜਾਂਦਾ ਹੈ, ਸੁੱਖ ਵਾਲਾ ਪੌਦਾ ਮੰਨਿਆ ਜਾਂਦਾ ਹੈ। ਜਿਸ ਘਰ ਵਿੱਚ ਇਹ ਖਤਰਨਾਕ ਕਿਰਨਾਂ ਨੂੰ ਸੋਖ ਲਵੇਗਾ, ਉਸ ਘਰ ਦੇ ਵਿੱਚੋਂ ਦੁੱਖ ਰੋਗ ਆਪਣੇ ਆਪ ਹੀ ਘਟ ਜਾਣਗੇ। ਘਰ ਦੇ ਵਿੱਚ ਖਤਰਨਾਕ ਕਿਰਨਾਂ ਘੱਟ ਹੋਣਗੀਆਂ। ਜਿਸ ਜਿਸ ਘਰ ਦੇ ਵਿੱਚ ਮਨੀ ਪਲਾਂਟ ਲੱਗਿਆ ਹੋਵੇਗਾ, ਲਾਉਣਾ ਕਿਵੇਂ ਹੈ, ਕਿਵੇਂ ਨਹੀਂ ਲਾਉਣਾ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਉਹ ਪਹਿਲਾਂ ਦੱਸੀਆਂ ਗੱਲਾਂ ਤੁਸੀਂ ਫੋਲੋ ਕਰਨੀਆਂ ਨੇ, ਮੰਨਣੀਆਂ ਨੇ ਕਿ ਨਹੀਂ ਮੰਨਣੀਆਂ, ਉਹ ਤੁਹਾਡੀ ਮਰਜ਼ੀ। ਹੋ ਸਕਦਾ ਹੈ ਉਹ ਵਹਿਮ ਭਰਮ ਹੋਵੇ, ਪਰ ਘਰ ਦੇ ਵਿੱਚ ਰੱਖਣ ਨਾਲ, ਆਪਣੇ ਘਰ ਦੇ ਹਾਲ ਦੇ ਵਿੱਚ ਰੱਖਣ ਨਾਲ ਇਹ ਕਿਰਨਾਂ ਨੂੰ ਜ਼ਰੂਰ ਸੋਖੇਗਾ ਤੇ ਆਪਣੀ ਸਿਹਤ ਦੇ ਉੱਤੇ ਜੋ ਕਿਰਨਾਂ ਨੇ ਨੁਕਸਾਨ ਕਰਨਾ ਸੀ, ਉਹ ਥੋੜ੍ਹਾ ਘੱਟ ਕਰਨਗੀਆਂ। ਸੋ ਇਸ ਕਰਕੇ ਕਿਸੇ ਨੇ ਸੋਚ ਸਮਝ ਕੇ ਹੀ ਇਸ ਨੂੰ ਸੁੱਖ ਸਮਰਿੱਧੀ ਵਾਲੇ ਪੌਦੇ ਦਾ ਵੇਲ ਦਾ ਨਾਮ ਦੇ ਦਿੱਤਾ, ਕਿਉਂਕਿ ਜਿਸ ਘਰ ਕਿਰਨਾਂ ਘੱਟ ਹੋਣਗੀਆਂ, ਉਸ ਘਰ ਦਾ ਪੈਸਾ ਡਾਕਟਰਾਂ ਦੇ ਕੋਲ ਘੱਟ ਜਾਵੇਗਾ ਤੇ ਉਸ ਪੈਸੇ ਦੀ ਬਚਤ ਹੋਵੇਗੀ। ਸੋ ਇੱਥੇ ਸਾਰੀ ਗੱਲਬਾਤ ਦਾ ਨਿਚੋੜ ਨਿਕਲਦਾ ਹੈ। ਮਰਜ਼ੀ ਆਪਣੀ ਹੈ, ਆਪਾਂ ਕਿੱਥੋਂ ਤੱਕ ਸੱਚ ਮੰਨਣਾ ਹੈ, ਕਿੱਥੋਂ ਤੱਕ ਝੂਠ ਮੰਨਣਾ ਹੈ। ਇਹ ਜਿਹੜੀ ਤੁਹਾਨੂੰ ਸਾਰੀ ਗੱਲਬਾਤ ਦੱਸੀ ਹੈ, ਕੁਝ ਪੁਰਾਣੇ ਗ੍ਰੰਥਾਂ ਤੋਂ, ਪੁਰਾਣੀ ਕਥਾਵਾਂ ਤੋਂ ਇਹ ਸੁਣੀ ਹੋਈ ਹੈ, ਕੁਝ ਸਿਆਣੇ ਲੋਕਾਂ ਦੀ ਰਾਏ ਲਈ ਹੋਈ ਹੈ, ਕੁਝ ਪੁਸਤਕਾਂ ਪੜ੍ਹ ਕੇ ਇਹ ਸਾਰੀ ਜੋ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚਾਉਣ ਦਾ ਕੰਮ ਕੀਤਾ ਗਿਆ ਹੈ। ਸੋ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ, ਲਾਈਕ ਕਰ ਦੇਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।